ਗੱਲਾਂ ਕਰ ਰਹੀ ਹੈ, ਉਹਨਾਂ ਲਾਈਨਾਂ ਨੂੰ ਕਵੀ ਜਥਾ ਇਉਂ ਬਿਆਨ ਕਰ ਰਿਹਾ ਜੀ।
ਜੀਤਾ ਰਾਣੀਏ ਤੱਕ ਲੈ ਨੀ ਆ ਕੇ ਲਾਲਾਂ ਦੀ ਜੋੜੀ,
ਨੀ ਆ ਕੇ ਲਾਲਾਂ ਦੀ ਜੋੜੀ, ਨੀ ਆ ਕੇ ਲਾਲਾਂ ਦੀ ਜੋੜੀ।
ਜਿਨ੍ਹਾਂ ਨੂੰ ਪਾਲਿਆ ਆੜੀਏ ਨੀ ਹੱਥੀਂ ਦੇ ਕੇ ਮੈਂ ਲੋਰੀ, ਨੀ ਹੱਥੀਂ
ਦੇ ਕੇ ਮੈਂ ਲੋਰੀ, ਨੀ ਹੱਥੀਂ ਦੇ ਕੇ ਮੈਂ ਲੋਰੀ।
ਮੌਤ ਵਿਆਵਣ ਚੱਲੇ ਨੇ ਨੀ ਚੜ੍ਹ ਕੇ ਮੌਤ ਦੀ ਘੋੜੀ, ਨੀ ਜੀਤਾ
ਰਾਣੀਏ ਤੱਕ ਲੈ ਨੀ ਆ ਕੇ ਲਾਲਾਂ ਦੀ ਜੋੜੀ, ਨੀ ਆ ਕੇ ਲਾਲਾਂ ਦੀ ਜੋੜੀ।
ਮੈਂ ਤਾਂ ਖਾਰੇ ਚੜ੍ਹਨ ਵਾਲੇ ਨੇ ਅੱਜ ਦੀ ਰਾਤ ਏ ਸੋਹਣੇ, ਨੀ ਅੱਜ ਦੀ
ਰਾਤ ਏ ਸੋਹਣੇ, ਨੀ ਅੱਜ ਦੀ ਰਾਤ ਏ ਸੋਹਣੇ।
ਚੜ੍ਹਿਆ ਰੂਪ ਅਣਤਾਂ ਦਾ ਲੱਗਦੇ ਲਾਲ ਨੇ ਮੋਹਣੇ, ਨੀ
ਇਹ ਲੱਗਦੇ ਲਾਲ ਨੇ ਮੋਹਣੇ, ਇਹ ਲੱਗਦੇ ਲਾਲ ਨੇ ਮੋਹਣੇ।
ਅੱਜ ਸਰਹੱਦ ਕਚਹਿਰੀ ਚੋਂ ਇਹਨਾਂ ਦੇ ਕਾਜ ਨੇ ਹੋਣੇ, ਨੀ ਜੀਤਾ ਰਾਣੀਏ
ਤੱਕ ਲੈ ਨੀ ਆ ਕੇ ਲਾਲਾਂ ਦੀ ਜੋੜੀ, ਨੀ ਆ ਕੇ ਲਾਲਾਂ ਦੀ ਜੋੜੀ।
ਕਿਵੇਂ ਰਾਤ ਗੁਜ਼ਰੀ ਏ ਠੰਡਾ ਹੀ ਬੁਰਜ ਹੀ ਜਾਣੇ ਜੀ,
ਠੰਡਾ ਬੁਰਜ ਹੀ ਜਾਣੇ, ਨੀ ਠੰਡਾ ਬੁਰਜ ਹੀ ਜਾਣੇ।
ਮੈਂ ਤਾਂ ਸ਼ੁਕਰ ਕੀਤਾ ਏ ਬੈਠ ਕੇ ਭੁੱਖੇ ਹੀ ਭਾਣੇ, ਬੈਠ ਕੇ ਭੁੱਖੇ ਹੀ ਭਾਣੇ, ਬੈਠ
ਕੇ ਭੁੱਖੇ ਹੀ ਭਾਣੇ, ਬੈਠ ਕੇ ਭੁੱਖੇ ਹੀ ਭਾਣੇ।
ਬੱਚਿਆਂ ਸੀ ਨਾ ਕੀਤੀ ਏ ਵਾਹਿਗੁਰੂ ਆਪ ਹੀ ਜਾਣੇ, ਨੀ ਜੀਤਾ
ਰਾਣੀਏ ਤੱਕ ਲੈ ਨੀ ਆ ਕੇ ਲਾਲਾਂ ਦੀ ਜੋੜੀ, ਨੀ ਆ ਕੇ ਲਾਲਾਂ ਦੀ ਜੋੜੀ।
ਅੱਜ ਜੱਗ ਨੇ ਤੱਕਣਾ ਏ ਮੌਤ ਵਿਆਵਣ ਵਾਲੇ ਨੇ ਜੀ,
ਇਹ ਮੌਤ ਵਿਆਵਣ ਵਾਲੇ ਨੇ, ਇਹ ਮੌਤ ਵਿਆਵਣ ਆਵਣ ਵਾਲੇ ਨੇ।
ਤੂੰ ਪਾਣੀ ਵਾਰ ਕੇ ਪੀ ਲਈਂ, ਤੇਰੇ ਕੋਲ ਆਵਣ ਵਾਲੇ ਨੇ, ਤੇਰੇ ਕੋਲ
ਆਵਣ ਵਾਲੇ ਨੇ, ਤੇਰੇ ਕੋਲ ਆਵਣ ਵਾਲੇ ਨੇ।
ਦਾਦੇ ਨਾਲ ਰਲ ਕੇ ਤੇ ਘੁੱਟ ਜੱਫੀਆਂ ਪਾਵਣ ਵਾਲੇ ਨੇ ਨੀ ਜੀਤਾ
ਰਾਣੀਏ ਤੱਕ ਲੈ ਨੀ ਆ ਕੇ ਲਾਲਾਂ ਦੀ ਜੋੜੀ, ਨੀ ਆ ਕੇ ਲਾਲਾਂ ਦੀ ਜੋੜੀ।
ਇਹਨਾਂ ਦੇ ਮੱਥੇ ਦੀ ਲਾਲੀ ਸੂਰਜ ਨੂੰ ਮਾਤ ਪਾਉਂਦੀ ਏ,
ਸੂਰਜ ਨੂੰ ਮਾਤ ਪਾਉਂਦੀ ਏ, ਸੂਰਜ ਨੂੰ ਮਾਤ ਪਾਉਂਦੀ ਏ।
ਤਰਸੇਮ ਦੀ ਰੁਕਦੀ, ਚਾਹੇ ਹੈ ਲਿਖਣਾ ਚਾਹੁੰਦੀ ਏ, ਚਾਹੇ
ਲਿਖਣਾ ਚਾਹੁੰਦੀ ਏ, ਚਾਹੇ ਲਿਖਣਾ ਚਾਹੁੰਦੀ ਏ।
ਬਣ ਜਾਵੇ ਜੋ ਉਹਦਾ ਜੱਸ ਦੁਨੀਆ ਗਾਉਂਦੀ ਏ ਨੀ ਜੀਤਾ
ਰਾਣੀਏ ਤੱਕ ਲੈ ਨੀ ਆ ਕੇ ਲਾਲਾਂ ਦੀ ਜੋੜੀ, ਨੀ ਆ ਕੇ ਲਾਲਾਂ ਦੀ ਜੋੜੀ।
ਦੋਨੇ ਸਾਹਿਬਜ਼ਾਦਿਆਂ ਨੂੰ ਤਿਆਰ ਬਰ ਤਿਆਰ ਕਰਕੇ ਨਾ ਦਾਦੀ ਮਾਂ ਆਪਣੀ ਵਿਛੜੀ ਨੂੰਹ ਜੀਤਾ ਰਾਣੀ ਨੂੰ ਚੇਤੇ ਕਰਦੀ। ਯਾਦ ਰੱਖਿਆ ਜੇ ਖਾਲਸਾ ਜੀ, ਸਾਹਿਬਜ਼ਾਦਾ ਫਤਿਹ ਸਿੰਘ ਅਜੇ ਪੌਣੇ ਕੁ 2 ਸਾਲ ਦਾ ਸੀ ਜਦੋਂ ਮਾਤਾ ਜੀਤਾ ਜੀ ਚੜ੍ਹਾਈ ਕਰ ਗਏ ਸਨ। ਦਾਦੀ ਮਾਂ ਨੇ ਪੋਟੇ ਮਿਣ ਮਿਣ ਕੇ ਪਾਲਿਆ ਸੀ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ।